ਅੱਜ ਸਵੇਰੇ ਜ਼ੀਰਕਪੁਰ ਵਿਖੇ ਕੁਝ ਲੋਕਾਂ ਨੇ ਹਾਈਵੇ ਨੰਬਰ 21, ਜੋ ਕਿ ਅੰਬਾਲਾ ਜ਼ੀਰਕਪੁਰ ਸੜਕ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਨੂੰ ਜਾਮ ਕਰ ਦਿੱਤਾ। ਲੋਕਾਂ ਦਾ ਕਹਿਣਾ ਹੈ ਕਿ ਜਿਸ ਥਾਂ ਤੇ ਇਹ ਹਾਈਵੇ ਨਿਕਲਦਾ ਹੈ, ਇਹ ਉਹਨਾਂ ਦੀ ਮਾਲਕੀ ਦੀ ਜ਼ਮੀਨ ਹੈ ਅਤੇ ਐਕਵਾਇਰ ਕਰਨ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ, ਜਿਸ ਕਾਰਨ ਮਜਬੂਰ ਹੋ ਕੇ ਉਹਨਾਂ ਨੂੰ ਇਹ ਕਦਮ ਚੁੱਕਣਾ ਪਿਆ। ਜ਼ੀਰਕਪੁਰ ਥਾਣਾ ਮੁਖੀ ਓਂਕਾਰ ਸਿੰਘ ਬਰਾੜ ਦੇ ਸਮਝਾਉਣ ਤੋਂ ਬਾਅਦ ਉਹਨਾਂ ਨੇ ਹਾਈਵੇ ਖੋਲ੍ਹ ਦਿੱਤਾ। ਮੌਕੇ ਤੇ ਜ਼ੀਰਕਪੁਰ ਸਬ ਤਹਿਸੀਲ ਦੇ ਤਹਿਸੀਲਦਾਰ ਪੁਨੀਤ ਬਾਂਸਲ ਆਏ ਅਤੇ ਉਹਨਾਂ ਨੇ ਮਸਲਾ ਉੱਚ ਅਧਿਕਾਰੀਆਂ ਤੱਕ ਪਹੁੰਚਾਉਣ ਦੀ ਗੱਲ ਕਹੀ। ਭਰੋਸਾ ਦੇਣ ਤੋਂ ਬਾਅਦ ਉਹ ਲੋਕ ਉੱਥੋਂ ਚਲੇ ਗਏ।
ਫਿਰ ਆਪਾਂ ਧੱਕੇ ਤੋਂ ਬਿਠਾਵਾਂਗੇ, ਉਹ ਗੱਲ ਠੀਕ ਨਹੀਂ ਹੋਊਗੀ। ਤੁਸੀਂ ਰਿਸਪੈਕਟ ਦਾ ਤੁਸੀਂ ਆਪਣੀ ਡਿਮਾਂਡ ਰੱਖ ਸਕਦੇ ਹੋ, ਪਰ ਅਨ ਕਿਸੇ
ਪਤਾ ਕੀ, ਉਹ ਜਗ੍ਹਾ ਵੀ ਸਾਡੀ ਹੈ। ਦੇਖੋ, ਅਸੀਂ ਇਸ ਕਰਕੇ ਨਹੀਂ ਡਿਸਟਰਬ ਕੀਤੀ।
ਡਿਸਟਰਬ ਨਹੀਂ ਕੀਤੀ।
ਡਿਸਟਰਬ ਨਹੀਂ ਕੀਤੀ ਵੀ ਤੋਂ ਲੱਗੀ ਜਾਵੇ ਟ੍ਰੈਫਿਕ ਇਹ।
ਟ੍ਰੈਫਿਕ ਨਹੀਂ, ਇਹਨੂੰ ਚੱਕੋ, ਉੱਥੇ ਬਹਿ ਕੇ ਗੱਲ ਕਰਦੇ ਹਾਂ। ਅਦਰਵਾਈਜ਼ ਆਪਾਂ ਤੇ ਫਿਰ ਤੁਹਾਡਾ ਤੇ ਮੇਰਾ ਗੈਪ ਰਹੂਗਾ।
ਬਹਾਦਰ ਸਿੰਘ।
ਹਾਂਜੀ।
ਬਹਾਦਰ ਸਿੰਘ।
ਕੀ ਮਸਲਾ ਕੀ ਹੈ ਜਿੱਥੇ?
ਇਹ ਜ਼ਮੀਨ ਮੇਰੀ ਜੀ ਆਪਣੀ।
ਨੈਸ਼ਨਲ ਹਾਈਵੇ ਦੀ?
ਹਾਂਜੀ।
ਅੱਛਾ।
ਇਹ ਨਾ ਤੇ ਪੈਸਾ ਦੇ ਰਹੇ।
ਅੱਛਾ।
ਨਾ ਜਗ੍ਹਾ ਛੱਡ ਰਹੇ।
ਕਿੰਨਾ ਚਿਰ ਹੋ ਗਿਆ?
ਇਹ ਬਹੁਤ 15 16 ਸਾਲ ਹੋ ਗਏ।
ਤੇ ਤੁਸੀਂ ਪਹਿਲਾਂ ਕੋਈ ਕੰਪਲੇਂਟ ਵਗੈਰਾ ਕੀਤੀ ਇਹਦੇ ਬਾਰੇ?
ਕਰੀ ਤੇ ਹੈਗੀ, ਕਾਗਜ਼ ਸਾਰਾ ਕੁਝ 18 18 ਤੋਂ ਚੱਲ ਰਿਹਾ।
ਕੇਸ ਕੂਸ ਕੀਤਾ ਕਦੀ?
ਕਰਨ ਦੀ ਹੁਣ ਉਮਰ ਰਹਿ ਗਈ?
ਨਹੀਂ, 30 ਸਾਲ ਪਹਿਲਾਂ ਦਾ ਕੀ ਹੈਗਾ ਮਸਲਾ ਕੇਸ?
ਕਰਨਾ ਕੇਸ ਕਰਦੇ, ਮੈਂ ਤਾਂ ਚੱਲਣ ਜੋਗਾ ਨਹੀਂ।
ਅੱਛਾ।
ਉੱਠਣ ਜੋਗਾ ਨਹੀਂ, ਬੈਠਣ, ਮੈਂ ਤਾਂ ਸਿਰਫ
ਨਹੀਂ, ਇਹ ਜਿਹੜਾ ਤੁਸੀਂ ਅੱਜ ਇੱਥੇ ਐਜੀਟੇਸ਼ਨ ਕਰ ਰਹੇ ਜਾਂ ਤੁਸੀਂ ਇੱਥੇ ਜਾਮ ਕੀਤਾ?
ਹਾਰ ਕੇ ਲਾਉਣਾ ਪਿਆ ਜੀ ਸਾਰੇ।
ਇਹ ਹਾਰ ਕੇ ਨਾ, ਜਦੋਂ ਨਹੀਂ ਇਹਨਾਂ ਨੂੰ ਪੈਸਾ।
ਅੱਛਾ।
ਕਹਿੰਦੇ ਦੇ ਦਾਂਗੇ, ਦੇ ਦਾਂਗੇ।
ਕਿਹੜਾ ਨਾਮ ਕੀ ਹੈ ਤੁਹਾਡਾ?
ਬਹਾਦਰ ਸਿੰਘ।
ਕਿਹੜਾ ਪਿੰਡ ਆ?
ਹੁਣ ਤਾਂ ਮੈਂ ਠਸਕਾ ਲਈ ਕੁਰੂਕਸ਼ੇਤਰ ਜ਼ਿਲ੍ਹੇ 'ਚ।
ਅੱਛਾ।
ਇਹ ਬਿਸ਼ਨਗੜ੍ਹ ਦੇ ਇੱਥੇ।
ਪਹਿਲਾਂ ਇੱਥੇ ਦੇ ਸੀਗੇ, ਹੈਂ? ਤੇ ਇਹ ਤੁਹਾਡੀ ਜਦੋਂ ਜ਼ਮੀਨ ਐਕਵਾਇਰ ਕੀਤੀ ਤਾਂ ਕੋਈ ਪੈਸਾ ਨਹੀਂ ਦਿੱਤਾ ਉਸ ਟਾਈਮ। ਇਹਦੇ ਬਾਰੇ ਕੋਈ ਤੁਸੀਂ ਡੀਸੀ ਡੂਸੀ ਨੂੰ ਕੰਪਲੇਂਟ ਕੀਤੀ ਹੋਵੇ ਕਦੀ?
ਸਾਰਾ ਕੁਝ ਕਰਿਆ ਵਾ ਜੀ।
ਜ਼ਮੀਨ ਹੈ ਜੀ, ਇਹ ਨਾ ਸੜਕ ਬਣਾ ਲਈ ਹੈ, ਸਾਲਾਂ ਲੰਘ ਗਈਆਂ ਹੈਗੀਆਂ।
ਅੱਛਾ।
ਅਸੀਂ ਚਿੱਠੀ ਪੱਤਰ ਕਰ ਕਰ ਥੰਬ ਗਏ।
ਅੱਛਾ।
ਅਜੇ ਇਹ ਪਰਵਾਹ ਨਹੀਂ ਕੀਤੀ ਜੀ, ਅਜੇ ਤੱਕ ਹਾਰ ਕੇ ਸਾਨੂੰ ਇਹ ਸਟੈਪ ਲੈਣਾ ਪਿਆ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਸਾਡਾ ਬਿਸ਼ਨਗੜ੍ਹ ਆ, ਬਿਸ਼ਨਪੁਰਾ ਪਿੰਡ ਹੈ ਸਾਡਾ।
ਅੱਛਾ, ਇਹ ਸੜਕ ਤੁਹਾਡੇ ਏਰੀਏ 'ਚ ਬਣੀ ਹੋਈ ਸੀਗੀ?
ਹਾਂਜੀ, ਸਾਡੇ ਏਰੀਏ।
ਇਹਦੇ ਰਿਲੇਟਡ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਕਦੀ ਕਿਤੇ?
ਮਾੜਾ ਇਹ ਬਸ ਇਹ ਥੋੜ੍ਹੀ ਜਿਹੀ ਲਿਆਂਦੀਆਂ ਜੀ ਬਸ।
ਅੱਛਾ।
ਆ ਟਰੰਕ ਭਰਿਆ ਪਿਆ ਘਰੇ ਇੱਕ।
ਅੱਛਾ, ਇਹ ਜੇ ਮੁਆਵਜ਼ਾ ਦਿੰਦੇ ਹੁੰਦੇ, ਕੁਛ ਦਿੰਦੇ, ਦਿੱਤਾ ਨਹੀਂ ਤੁਹਾਨੂੰ?
ਕੱਖ ਨਹੀਂ ਦਿੱਤਾ ਜੀ ਇਹਨਾਂ ਨੇ। ਐਕਚੁਅਲੀ ਇਹਨਾਂ ਨੂੰ ਗਲਤੀ ਹੋ ਗਈ ਕਿਤੇ, ਉਸ ਟਾਈਮ ਨੋਟੀਫਿਕੇਸ਼ਨ 'ਚ ਨਹੀਂ ਆਇਆ।
ਅੱਛਾ।
ਅਸੀਂ ਇਹਨਾਂ ਨੂੰ ਸੈਂਕੜੇ ਵਾਰੀ ਲਿਖ ਚੁੱਕੇ ਵੀ ਨੋਟੀਫਿਕੇਸ਼ਨ ਦੁਬਾਰਾ ਕਰ ਦਿਓ, ਸਾਡਾ ਮੁਆਵਜ਼ਾ ਬੰਦ ਹੋ, ਸਾਡੀ ਜ਼ਮੀਨ ਦਾ ਜੋ ਬਣਦਾ ਹੱਕ ਦਿਓ ਸਾਨੂੰ।
ਅੱਛਾ।
ਇਹਨਾਂ ਨੇ ਦਿੱਤਾ ਨਹੀਂ।
ਕਿੰਨੀ ਜਗ੍ਹਾ ਕਿੰਨੀ ਹੈ ਤੁਹਾਡੀ ਹੁਣ?
ਇਹ 32-3300 ਗਜ ਜਗ੍ਹਾ ਹੈ ਜੀ।
32-3300 ਗਜ। ਹੁਣ ਕੀ ਮੰਗ ਕੀ ਹੈ ਤੁਹਾਡੀ?
ਸਾਡਾ ਪੈਸੇ ਦਿਓ ਸਾਨੂੰ, ਨਹੀਂ ਅਸੀਂ ਆਪਣੀ ਜ਼ਮੀਨ ਨੂੰ ਖਾਲੀ ਕਰੋ।
ਅੱਛਾ।
ਖਾਲੀ ਤਾਂ ਚਲੋ ਕੋਈ ਨਹੀਂ, ਸਰਕਾਰ ਦਾ ਰਾਈਟ ਹੈ ਸੜਕਾਂ ਬਣਾਉਣਾ, ਸੜਕਾਂ ਚਲਾਉਣਾ। ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਸਾਡੀ ਖਾਲੀ ਕਰ ਦਿਓ, ਪਰ ਸਾਡਾ ਬਣਦਾ ਮੁਆਵਜ਼ਾ ਦਿਓ।
ਇਹ ਜੋ ਧਰਨਾ ਲਾਇਆ ਤੁਸੀਂ, ਕਿੰਨਾ ਚਿਰ ਜਾਰੀ ਰਹੇਗਾ ਇਹ?
ਇਹ ਜਦੋਂ ਸਾਡੀ ਗੱਲ ਸਾਡੀ ਫਾਈਨਲ ਕਰਨ, ਅਥਾਰਟੀ ਆ ਕੇ ਪੈਸੇ ਦੇਣ ਸਾਡੇ, ਅਸੀਂ ਚੱਕ ਲਾਂਗੇ, ਸਾਨੂੰ ਕੀ ਹੈ।
ਅੱਛਾ।
ਅਸੀਂ ਕੋਈ ਆਰਡਰ ਕ੍ਰੀਏਟ ਨਹੀਂ ਕਰਨੀ ਚਾਹੁੰਦੇ ਸਰਕਾਰ ਤੇ।
ਅੱਛਾ ਜੀ। ਇਹ ਲਾਉਣ ਤੋਂ ਪਹਿਲਾਂ ਤੁਸੀਂ ਕਿਸੇ ਨੂੰ ਕਿਹਾ ਸੀ, ਡੀਸੀ?
ਸਾਰਾ ਡੀਸੀ, ਐਸਐਸਪੀ, ਅਸੀਂ ਇਹਨਾਂ ਦੇ ਅਥਾਰਟੀਜ਼ ਸਭ ਨੂੰ ਚਿੱਠੀਆਂ ਪਾਈਆਂ ਹੋਈਆਂ ਵੀ ਅਸੀਂ ਤੁਹਾਡੀ ਜ਼ਿੰਮੇਵਾਰੀ ਹੋਊਗੀ।
ਤੇ ਤੁਸੀਂ ਦੱਸਿਆ ਸੀ ਕਿ ਅਸੀਂ ਜਾਮ ਲਾਵਾਂਗੇ, ਨਾ ਹੋਇਆ?
ਬਿਲਕੁਲ ਜੀ, ਜਾਮ ਲਾ ਅਸੀਂ ਕੁਝ ਵੀ ਕਰ ਸਕਦੇ, ਧਰਨਾ ਦੇਵਾਂਗੇ ਅਸੀਂ।